ਮੈਂ ਇਸ ਵੇਲੇ ਮੌਜੂਦ ਹਾਂ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਪਟਿਆਲਾ, ਜੋ ਕਿ ਪਟਿਆਲਾ ਤੋਂ ਭਾਦਸੋਂ ਰੋਡ ਤੇ ਪਟਿਆਲਾ ਤੋਂ 10 ਕਿਲੋਮੀਟਰ ਬਾਹਰ ਪੈਂਦੀ ਹੈ। ਇੱਥੇ ਜਿਹੜੇ ਸਟੂਡੈਂਟ ਨੇ ਪਿਛਲੇ 3 ਦਿਨਾਂ ਤੋਂ ਪ੍ਰੋਟੈਸਟ ਕਰ ਰਹੇ ਨੇ। ਉਹਨਾਂ ਦਾ ਦੋਸ਼ ਹੈ ਕਿ ਜਿਹੜੇ ਵੀਸੀ ਸਾਹਿਬ ਨੇ ਯੂਨੀਵਰਸਿਟੀ ਦੇ, ਉਹ ਇਹਨਾਂ ਨੂੰ ਬਿਨਾਂ ਇਨਫੋਰਮੇਸ਼ਨ ਦਿੱਤੇ ਇਹਨਾਂ ਦੇ ਹੋਸਟਲ ਵਿੱਚ ਆਏ, ਜਿੱਥੇ ਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੱਪੜੇ ਠੀਕ ਨਹੀਂ ਜਾਂ ਤੁਸੀਂ ਜੋ ਵੀ ਹੈ। ਉਹਨਾਂ ਦਾ ਸ਼ਾਇਦ ਉਹਨਾਂ ਨੇ ਆਪਣੇ ਤਰੀਕੇ ਨਾਲ ਸਹੀ ਕਿਹਾ ਹੋਣਾ, ਪਰ ਬੱਚਿਆਂ ਦਾ ਦੋਸ਼ ਹੈ ਵੀ ਜਿਹੜਾ ਉਹਨਾਂ ਦਾ ਉੱਥੇ ਆਉਣਾ ਗਲਤ ਸੀ, ਕਿਉਂਕਿ ਮੇਲ ਮੈਂਬਰ ਅਲਾਉਡ ਨਹੀਂ ਹੈਗੇ, ਕਿਉਂਕਿ ਇੱਥੇ ਬੱਚਿਆਂ ਦੇ ਪੇਰੈਂਟਸ ਵੀ ਅਲਾਉਡ ਨਹੀਂ ਹੈਗੇ, ਮਾਂ ਜਾਂ ਪਿਓ ਵੀ ਅਲਾਉਡ ਨਹੀਂ ਹੈਗੇ। 3 ਦਿਨ ਤੋਂ ਜਿਹੜਾ ਹੈਗਾ ਇਹਨਾਂ ਦਾ ਸੰਘਰਸ਼ ਚੱਲ ਰਿਹਾ। ਇਸ ਵੇਲੇ ਵੀ ਜਿਹੜੇ ਸਟੂਡੈਂਟ ਨੇ ਉਹ ਪ੍ਰੋਟੈਸਟ ਕਰ ਰਹੇ ਨੇ। ਹਾਲੇ ਤੱਕ ਜਿਹੜਾ ਹੈਗਾ ਇਹਨਾਂ ਦਾ ਬੱਚਿਆਂ ਦਾ ਇਹ ਵੀ ਕਹਿਣਾ ਵੀ ਜਿਹੜਾ ਹੈਗਾ ਸਾਡੇ ਨਾਲ ਕੋਈ ਕੰਪਰੋਮਾਈਜ਼ ਜਾਂ ਸਿਟਿੰਗ ਨਹੀਂ ਹੋਈ, ਸਗੋਂ ਉਲਟਾ ਜਿਹੜੇ ਵੀਸੀ ਦਫ਼ਤਰ ਵੱਲੋਂ ਉਹਨਾਂ ਦੇ ਫੈਮਲੀਜ਼ ਨੂੰ ਪਰ ਪੇਰੈਂਟਸ ਨੂੰ ਥ੍ਰੈਟਨਿੰਗ ਜਾ ਰਹੇ ਨੇ ਕਿ ਵੀ ਜੇ ਤੁਹਾਡੇ ਬੱਚੇ ਨਾ ਆਵੇ ਤਾਂ ਅਸੀਂ ਉਹਨਾਂ ਨੂੰ ਐਕਸਪੈਲ ਕਰ ਦਿਆਂਗੇ। ਇਹਨਾਂ ਬੱਚਿਆਂ ਦਾ ਕਹਿਣਾ ਵੀ ਇਹ ਜਿਹੜਾ ਸਾਡਾ ਹੈਗਾ ਸਟਰਗਲ, ਇਹ ਸਾਡਾ ਕੰਟੀਨਿਊ ਰਹੂਗਾ ਜਿੰਨਾ ਚਿਰ ਤੱਕ ਵੀਸੀ ਸਾਹਿਬ ਅਸਤੀਫਾ ਨਹੀਂ ਦੇਣ। ਹਾਂਜੀ, ਤੁਹਾਡਾ ਇਹ ਕਿਹੜੀ ਯੂਨੀਵਰਸਿਟੀ ਹੈ, ਕੀ ਤੁਹਾਡਾ ਮੈਟਰ ਹੈ, ਕੀ ਤੁਹਾਡੀਆਂ ਡਿਮਾਂਡਸ ਨੇ?
ਸਰ, ਸਾਡੀ ਰਾਜੀਵ ਗਾਂਧੀ ਨੈਸ਼ਨਲ ਯੂਨੀਵਰਸਿਟੀ ਆਫ ਲਾਅ ਹੈ। ਇਹ ਇੱਕ ਸਟੇਟ ਯੂਨੀਵਰਸਿਟੀ ਹੈ ਜੋ ਕਿ ਪਟਿਆਲਾ 'ਚ ਪੈਂਦੀ ਹੈ ਪੰਜਾਬ ਦੇ ਅੰਦਰ। ਫਿਲਹਾਲ ਸਾਡੀ ਡਿਮਾਂਡ ਇਹ ਹੈ ਕਿ ਸਾਨੂੰ ਵੀਸੀ ਸਰ ਦਾ ਰੈਜ਼ੀਗਨੇਸ਼ਨ ਚਾਹੀਦਾ ਹੈ। ਇਹ ਡਿਮਾਂਡ ਸਾਡੀ ਇਸ ਲਈ ਉੱਠੀ ਹੈ ਕਿਉਂਕਿ 3 ਦਿਨ ਪਹਿਲਾਂ ਵੀਸੀ ਸਰ ਗਰਲਜ਼ ਕੁਛ 2:30-3 ਵਜੇ ਦੇ ਅਰਾਊਂਡ ਇਹ ਕਹਿ ਕੇ ਕਿ ਅਸੀਂ ਮੈਸ ਦੇ ਖਾਣੇ ਦੀ ਇੰਸਪੈਕਸ਼ਨ ਕਰਨ ਜਾ ਰਹੇ ਹਾਂ, ਸਾਨੂੰ ਇਹ ਦੇਖਣਾ ਕਿ ਅੰਦਰ ਮੈਸ 'ਚ ਕੀ ਚੱਲ ਰਿਹਾ ਹੈ, ਕਿ ਸਾਨੂੰ ਬਹੁਤ ਕੰਪਲੇਂਟ ਆ ਰਹੀ ਹੈ ਕਿ ਮੈਸ ਦਾ ਖਾਣਾ ਵਧੀਆ ਨਹੀਂ ਹੈ ਜਾਂ ਕੀੜੇ ਮਕੌੜੇ ਨਿਕਲ ਰਹੇ ਆ ਖਾਣੇ 'ਚੋਂ। ਇਹ ਕਹਿ ਕੇ ਉਹ ਦੋ ਮੇਲ ਗਾਰਡਸ ਨੂੰ ਆਪਣੇ ਨਾਲ ਲੈ ਕੇ ਬਿਨਾਂ ਚੀਫ ਵਾਰਡਨ ਨੂੰ ਇਨਫੋਰਮ ਕੀਤੇ, ਬਿਨਾਂ ਫੀਮੇਲ ਗਾਰਡਸ ਦੇ ਗਰਲਜ਼ ਹੋਸਟਲ ਦੀ ਮੈਸ ਦੇ ਅੰਦਰ ਚਲੇ ਗਏ। ਉੱਥੇ ਜਾ ਕੇ ਉਹ ਬਹੁਤ ਟਾਈਮ ਤੱਕ ਉਹਨਾਂ ਦੇ ਨਾਲ ਕੋਈ ਫੀਮੇਲ ਗਾਰਡ ਅਤੇ ਕੋਈ ਵੀ ਚੀਫ ਵਾਰਡਨ ਨਹੀਂ ਸੀ ਗਰਲਜ਼ ਹੋਸਟਲ ਦੀ, ਜੋ ਕਿ ਹੋਣੀ ਚਾਹੀਦੀ ਸੀ ਕਾਨੂੰਨ ਦੇ ਤਹਿਤ। ਐਂਡ ਉਸ ਤੋਂ ਬਾਅਦ ਉਹ ਮੈਸ ਤੋਂ ਬਾਅਦ ਉਹ ਲੜਕੀਆਂ ਦੇ ਕਮਰੇ 'ਚ ਗਏ ਹੈ। ਅਤੇ ਇਸ ਚੀਜ਼ ਕਰਕੇ ਸਾਨੂੰ ਇਹ ਹੈ ਕਿ ਸਾਡੀ ਪ੍ਰਾਈਵੇਸੀ ਨੂੰ ਉਹਨਾਂ ਨੇ ਬਰੀਚ ਕੀਤਾ ਹੈ, ਜੋ ਕਿ ਬਹੁਤ ਗਲਤ ਚੀਜ਼ ਹੈ। ਇਸ ਚੀਜ਼ 'ਤੇ ਅਸੀਂ ਉਹਨਾਂ ਦਾ ਅਸਤੀਫਾ ਮੰਗ ਰਹੇ ਹਾਂ।
ਸਿਰਫ ਇੱਕੋ ਹੀ ਡਿਮਾਂਡ ਹੈ ਕਿ ਹੋਰ ਵੀ ਡਿਮਾਂਡ ਨੇ? ਮੇਨ ਡਿਮਾਂਡ ਇਹ ਕਿਉਂ ਪੈਦਾ ਹੋ ਗਈ ਹੈ, ਇੱਕੋ ਹੀ ਹੈ ਕਿ ਹੋਰ ਵੀ ਡਿਮਾਂਡ ਹੈ?
ਜਿਹੜਾ ਇਹ ਇੰਸੀਡੈਂਟ ਹੋਇਆ ਸੀਗਾ, ਸਿਰਫ ਇਹ ਇਕਲੌਤਾ ਇੰਸੀਡੈਂਟ ਨਹੀਂ ਹੈ ਅਸੀਂ ਜਿਹਦੇ ਕਰਕੇ ਉਹਨਾਂ ਦਾ ਰੈਜ਼ੀਗਨੇਸ਼ਨ ਮੰਗ ਰਹੇ ਹਾਂ। ਹੋਰ ਵੀ ਬਹੁਤ ਕੁਛ ਹੋਇਆ ਸੀਗਾ। ਉਹਨਾਂ ਨੇ ਸਾਡੇ ਕੱਪੜਿਆਂ 'ਤੇ ਬਹੁਤ ਬੋਲਿਆ ਹੈ, ਬਹੁਤ ਸੈਕਸਿਸਟ ਰਿਮਾਰਕਸ ਪਾਸ ਕੀਤੇ ਨੇ ਕਿ ਤੁਸੀਂ ਇਹ ਕਿਉਂ ਪਾਉਂਦੇ ਹੋ, ਉਹ ਕਿਉਂ ਪਾਉਂਦੇ ਹੋ। ਕੋਈ ਬੱਚਾ ਲਾਇਬ੍ਰੇਰੀ 'ਚ ਜਾਂਦਾ ਤਾਂ ਉਹਨੂੰ ਪੜ੍ਹਨ ਤੋਂ ਰੋਕ ਦਿੰਦੇ ਕਿ ਤੁਸੀਂ ਇਹ ਕਿਉਂ ਪੜ੍ਹ ਰਹੇ ਹੋ, ਤੁਸੀਂ ਉਹ ਪੜ੍ਹੋ, ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ, ਤੁਸੀਂ ਕੋਈ ਹੋਰ ਕੰਮ ਕਰੋ। ਈਵਨ ਕਲਾਸ 'ਚ ਆਣ ਕੇ ਬੋਲਦੇ ਨੇ ਕਿ ਤੁਸੀਂ ਇਹ ਵਾਲੀ ਬੁੱਕ ਕਿਉਂ ਪੜ੍ਹ ਰਹੇ ਹੋ, ਇਹ ਤਾਂ ਬਹੁਤ ਮੋਟੀ ਕਿਤਾਬ ਹੈ। ਇੱਕ ਫੀਮੇਲ ਸਟੂਡੈਂਟ ਨੂੰ ਕਹਿ ਰਹੇ ਨੇ ਕਿ ਤੁਸੀਂ ਇੱਕ ਫੀਮੇਲ ਹੋ ਕੇ ਇਹ ਟੋਪਿਕ ਕਿਉਂ ਚੱਕਿਆ ਹੈ, ਇਹ ਤਾਂ ਤੁਹਾਡੇ ਤੋਂ ਹੋਣਾ ਨਹੀਂ, ਇਹ ਕੁਛ ਆਸਾਨ ਟੋਪਿਕ ਲਓ ਜੋ ਤੁਸੀਂ ਘਰੇ ਬੈਠ ਕੇ ਕਰ ਰਹੇ ਹੋ।
ਤਾਂ ਸਾਡੀਆਂ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਉਹ ਸਾਨੂੰ ਬਹੁਤ ਇੱਕ ਹੱਦ ਤੱਕ ਅਸੀਂ ਸਹਿ ਲਿਆ, ਪਰ ਹੁਣ ਜਦੋਂ ਉਹਨਾਂ ਨੇ ਹੋਸਟਲ 'ਚ ਐਂਟਰੀ ਕਰ ਲਈ, ਗਰਲਸ ਦੇ ਕਮਰੇ ਤੱਕ ਗਏ ਹੈ, ਉਹ ਬਹੁਤ ਗਲਤ ਚੀਜ਼ ਸੀ ਜਿਹਨੂੰ ਅਸੀਂ ਹੋਰ ਨਹੀਂ ਸੀ ਸਹਿ ਸਕਦੇ। ਤੇ ਸਾਡੀ ਡਿਮਾਂਡ ਇਹੀ ਹੈ ਕਿ ਸਾਨੂੰ ਉਹਨਾਂ ਦਾ ਅਸਤੀਫਾ ਚਾਹੀਦਾ ਹੈ।
क्योंकि आप माफी भी मांग रहे हैं।
ये लड़कियों का मैं उन्हीं कमरों में गया जो हमारी बच्चियां सिंगल ऑक्यूपेंसी के कमरे में डबल ऑक्यूपेंसी में रह रही हैं और मैं चीफ वार्डन, सिक्योरिटी गार्ड और महिला लड़कियों, जो गर्ल्स लड़कियां, उनके साथ गया हूँ, उनके रिक्वेस्ट पर गया हूँ। इसके अलावा और लंच टाइम में गया हूँ 2 बजे, वो लंच का समय था 1 बजे का, रात में मैं नहीं गया हूँ। और सब लड़कियां साथ ही, पूरा एविडेंस में है साथ में। इस तरह से बिना वो अगर हमारे वार्डन है तो वार्डन के साथ सिक्योरिटी गार्ड और बच्चियां अगर हमको पकड़ करके ले जाएंगी, बुलाएंगी, तो हम उनके कमरों में गए और यह कोई अपराध नहीं।
इस प्रोटेस्ट के पीछे आपको क्या लगता है कि क्या मंशा रह रही है? क्या कोई पीछे से चला रहा है इस प्रोटेस्ट को, कोई
अब यह हमारे पास इस तरह का कुछ हम नहीं कह सकते हैं।
सर, आपके पास कोई
लेकिन हम बच्चों की हेल्थ के लिए, उनके एजुकेशन एनवायरनमेंट के लिए, उस इंस्टीट्यूशन को आगे बढ़ाने के लिए और उनकी प्रॉब्लम को सॉल्व करने के लिए हम अगर जो भी होगी, हम अपने महिला टीचरों के साथ मिलकर, अपने बच्चियों के साथ मिलकर के, उसको गर्ल्स के साथ मिलकर के हम रिजॉल्व करने का प्रयास
एक सर, कमेटी
ਔਰ ਉਹਨਾਂ ਨੇ ਮੈਨੂੰ ਜੋ ਵੀ ਉਹਨਾਂ ਦੀ ਇਸ਼ੂ ਸੀ, ਪ੍ਰੋਬਲਮ ਸੀਗੀਆਂ, ਉਹਨਾਂ ਨੇ ਮੈਨੂੰ ਦੱਸੀਆਂ ਨੇ ਸਾਰੀਆਂ ਪ੍ਰੋਬਲਮਸ ਕਿ ਜੋ ਜੋ ਉਹਨਾਂ ਨੂੰ ਕਿਸੇ ਚੀਜ਼ ਦੀ ਆਬਜੈਕਸ਼ਨ ਸੀਗੀ ਜਾਂ ਉਹਨਾਂ ਨੂੰ ਕੋਈ ਚੀਜ਼ ਚਾਹੁੰਦੇ ਨੇ ਕਿ ਫੈਸਿਲਿਟੀ ਉਹਨਾਂ ਨੂੰ ਮਿਲਣੀ ਚਾਹੀਦੀ, ਉਹ ਉਹਨਾਂ ਦੇ ਲਈ ਵੀ ਦੱਸੀਆਂ ਨੇ। ਕੁਝ ਫੀਸਸ ਦੀ ਵੀ ਪ੍ਰੋਬਲਮ ਸੀ, ਉਹਨਾਂ ਦੇ ਬਾਰੇ ਵੀ ਦੱਸਿਆ ਉਹਨਾਂ ਨੇ। ਉਹਨਾਂ ਨੂੰ ਸੁਣਨ ਤੋਂ ਬਾਅਦ ਮੈਂ ਉਹਨਾਂ ਨੂੰ ਪੂਰਾ ਯਕੀਨ ਦਿਲਾਇਆ ਕਿ ਜੋ ਉਹਨਾਂ ਦੀਆਂ ਪ੍ਰੋਬਲਮਸ ਨੇ, ਸਾਰੀਆਂ ਐਡਰੈਸ ਹੋਣਗੀਆਂ। ਉਸ ਤੋਂ ਬਾਅਦ ਮੈਂ ਵੀਸੀ ਸਾਹਿਬ ਨਾਲ ਗੱਲ ਕੀਤੀ ਹੈ। ਉਹਨਾਂ ਦੇ ਵੀ ਕਹਿਣ ਦਾ, ਉਹਨਾਂ ਦਾ ਵੀ ਸੁਣਿਆ ਤਰਕ ਵੀ ਉਹ ਕੀ ਕਹਿੰਦੇ ਨੇ ਇਸ ਦੇ ਬਾਰੇ। ਕੁਝ ਫੀਮੇਲ ਫੈਕਲਟੀਜ਼ ਹੈਗੀਆਂ ਨੇ, ਉਹਨਾਂ ਨੂੰ ਵੀ ਸੁਣਿਆ ਸਾਰਾ ਕੁਝ। ਹੁਣ ਅਸੀਂ ਇਸ ਕੰਸੈਂਸਸ ਤੇ ਪਹੁੰਚੇ ਕਿ ਸਟੂਡੈਂਟਸ ਜਿਹੜੇ ਨੇ, ਉਹ ਆਪਣੇ ਰਿਪਰੈਜ਼ੈਂਟੇਟਿਵਸ ਚੁਣਨਗੇ ਔਰ ਇੱਧਰੋਂ ਜੋ ਵੀ ਉਹ ਕਹਿਣਗੇ ਕਿ ਸਾਡੇ ਫੈਕਲਟੀ ਮੈਂਬਰ ਇਹ ਹੋਣੇ ਚਾਹੀਦੇ ਨੇ ਉਹਦੇ ਅੰਦਰ, ਜਾਂ ਕੋਈ ਬਾਹਰ ਦਾ ਮੈਂਬਰ ਉਹਦੇ 'ਚ ਪੈਣਾ ਚਾਹੀਦਾ, ਜਾਂ ਸਾਡੇ ਪ੍ਰਸ਼ਾਸਨ ਦੀ ਤਰਫ ਤੋਂ ਮੈਂਬਰ ਉਹਨਾਂ ਦੇ ਪੈਣਾ ਚਾਹੀਦਾ, ਉਹ ਕਮੇਟੀ ਬਣੇਗੀ। ਔਰ ਮੈਂ ਸਟੂਡੈਂਟਸ ਨੂੰ ਪੁੱਛਿਆ ਸੀਗਾ ਕਿ ਜੇ ਤੁਹਾਨੂੰ ਮੇਰੀ ਜ਼ਰੂਰਤ ਹੈ, ਉਹ ਕਹਿੰਦੇ ਤੁਹਾਨੂੰ ਉਹਨਾਂ ਨੂੰ ਮੇਰੀ ਜ਼ਰੂਰਤ ਹੈ ਬਹੁਤ। ਜੇ ਉਹ ਕਹਿਣਗੇ ਤਾਂ ਮੈਂ ਜ਼ਰੂਰ ਦੁਬਾਰਾ ਫੇਰ ਆਵਾਂਗੀ ਉਹਨਾਂ ਦੇ ਨਾਲ, ਉਹਨਾਂ ਨੂੰ ਰਿਪਰੈਜ਼ੈਂਟ ਕਰਾਂ, ਕਿਉਂਕਿ ਮੇਰਾ ਕੰਮ ਹੀ ਇਹ ਹੈਗਾ ਕਿ ਗਰਲਸ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਲਈ, ਠੀਕ ਹੈ।
ਮੈਮ, ਪਹਿਲਾਂ ਇਹ ਮੁੱਦੇ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ? ਤੁਸੀਂ ਸਾਰਾ ਕਾਫੀ ਦਿਨ ਹੋ ਗਿਆ ਐਨਾਲਾਈਜ਼ ਕੀਤਾ ਸਾਰਾ ਮਸਲਾ, ਕਿਸ ਤਰੀਕੇ ਨਾਲ ਵੇਖ ਰਹੇ ਹੋ? ਗਲਤੀ ਕਿਹਦੀ ਮੰਨਦੇ ਹੋ ਸਭ ਤੋਂ ਪਹਿਲਾਂ?
ਨਹੀਂ, ਮੈਂ ਇਸ ਟਾਈਮ ਤੇ ਉੱਤੇ ਇਹ ਹੈਗਾ ਕਿ ਦੋਵਾਂ ਧਿਰਾਂ ਨੂੰ ਸੁਣਿਆ ਆ, ਠੀਕ ਹੈ। ਹੁਣ ਜਦੋਂ ਕਮੇਟੀ ਬਣੇਗੀ, ਸਟੂਡੈਂਟਸ ਦੇ ਰਿਪਰੈਜ਼ੈਂਟੇਟਿਵਸ ਨੂੰ ਵੀ ਅੱਗੇ ਪਾਵਾਂਗੇ, ਉਸ ਤੋਂ ਬਾਅਦ ਅਸੀਂ ਡਿਸਾਈਡ ਕਰ ਸਕਦੇ ਹਾਂ ਕਿ ਵਾਕਈ ਕੌਣ ਗਲਤ ਹੈ, ਕੌਣ ਸਹੀ ਹੈ, ਕਿਉਂਕਿ ਦੋਵਾਂ ਧਿਰਾਂ ਦੇ ਕੋਲ ਆਪਣੇ ਆਪਣੇ ਆਰਗੂਮੈਂਟਸ ਨੇ।
ਮੈਮ, ਫਿਲਹਾਲ ਇਹ ਪ੍ਰੋਟੈਸਟ ਜਾਰੀ ਰਹਿਣਾ ਜਾਂ ਬੱਚਿਆਂ ਨੇ ਕਿਹਾ ਵੀ
ਨਹੀਂ, ਬੱਚੇ ਅੱਜ ਬਹੁਤ ਖੁਸ਼ ਵੀ ਹੋਏ ਨੇ ਕਿ ਚਲੋ ਉਹਨਾਂ ਦੀ ਸੁਣੀ ਗਈ ਹੈ ਗੱਲ ਐਂਡ ਆਲ that. ਮੇਰਾ ਖਿਆਲ ਹੈ ਜਲਦੀ ਰਿਜ਼ੋਲਵ ਹੋ ਜਾਏਗਾ।
ਮੈਮ।
ਹਿੰਦੂ ਦੇ ਬੱਚੇ ਮਾਂਗੇ
VC तेरा इस्तीफा!
बंगलुरु का बच्चा बहन लोग का।
VC तेरा इस्तीफा!
जयशंकर!
हाय हाय!
जयशंकर!
हाय हाय!
जयशंकर!
हाय हाय!
तुम हमारा बाप नहीं।
हम तुम्हारी बेटी नहीं।
तुम हमारा बाप नहीं।
हम तुम्हारी बेटी नहीं।
तुम हमारा बाप नहीं।
हम तुम्हारी बेटी।
जेब में रखो अपनी शान।
हमारी जान।
जेब में रखो अपनी शान।
बख्श दो हमारी जान।
जेब में रखो अपनी शान।
बख्श दो हमारी जान।
वापस जाओ, वापस जाओ।
इलाहाबाद वापस जाओ।
वापस जाओ, वापस जाओ।
इलाहाबाद वापस जाओ।
वापस जाओ, वापस जाओ।
इलाहाबाद वापस जाओ।
जयशंकर!
हाय हाय!
जयशंकर!
नहीं चलेगी।
नहीं चलेगी, नहीं चलेगी।
तानाशाही नहीं चलेगी।
नहीं चलेगी, नहीं चलेगी।
तानाशाही नहीं चलेगी।
बंगाल का बच्चा मांगे क्या?
VC तेरा इस्तीफा।
बंगाल का बच्चा मांगे। जयशंकर!
हाय हाय!
जयशंकर!
हाय हाय!
नहीं चलेगी, नहीं।